ਉਹ ਸ਼ਬਦ ਅਗਨੀ ਦੇ ਸਪਰਸ਼ ਤੋਂ ਪੈਦਾ ਹੋਇਆ ਸਾੜ ਨੂੰ ਸ਼ਾਂਤ ਕਰ ਦਿੰਦਾ ਹੈ। ਚਾਹੇ ਕਿਸੇ ਦੇ ਉੱਤੇ ਗਰਮ ਦੁੱਧ ਡੁੱਲਿਆ ਹੋਵੇ, ਗਰਮ ਪਾਣੀ ਡੁੱਲਿਆ ਹੋਵੇ, ਗਰਮ ਸਬਜ਼ੀ ਜਾਂ ਕੈਮੀਕਲ ਡੁੱਲਿਆ ਹੋਵੇ, ਕਿਸੇ ਵੀ ਪ੍ਰਕਾਰ ਦੀ ਅਗਨੀ ਕਿਸੇ ਜਗ੍ਹਾ ਦੇ ਉੱਤੇ ਲੱਗੀ ਹੋਵੇ, ਚਾਹੇ ਜੰਗਲਾਂ ਦੇ ਵਿੱਚ, ਚਾਹੇ ਘਰਾਂ ਦੇ ਵਿੱਚ, ਚਾਹੇ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਕਸਬਿਆਂ ਦੇ ਵਿੱਚ, ਚਾਹੇ ਝੁੱਗੀਆਂ ਦੇ ਵਿੱਚ, ਕਿਤੇ ਵੀ ਅਗਨੀ ਲੱਗੀ ਹੋਵੇ, ਉਸੇ ਵਕਤ ਇਹ ਸ਼ਬਦ ਪੜਨ ਦੇ ਨਾਲ ਅਗਨੀ ਦਾ ਸਾੜ ਸ਼ਾਂਤ ਹੋ ਜਾਏਗਾ, ਅਗਨੀ ਸ਼ਾਂਤ ਹੋ ਜਾਏਗੀ। ਬਸ ਅੱਖਾਂ ਖੋਲ ਕੇ ਉਹਦੇ ਵੱਲ, ਜਲ ਵੱਲ ਦੇਖ ਕੇ ਤੇ ਛਿੱਟਾ ਮਾਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਮੇਰੇ ਇਸ YouTube channel ਤੇ। ਮੈਂ ਤੁਹਾਡਾ ਆਪਣਾ manpreet_singhvirk ਉਰਫ GOHAR। ਅੱਜ ਜੋ ਤੁਸੀਂ ਸਾਰੇ ਉਡੀਕ ਦੇ ਵਿੱਚ ਰਹਿੰਦੇ ਹੋ ਹਮੇਸ਼ਾ ਕਿ ਕਿਹੜਾ ਐਸਾ ਸ਼ਬਦ ਦੱਸਣ ਜਾ ਰਹੇ ਨੇ ਹਰ ਵਾਰ, ਤੇ ਐਸੇ ਸ਼ਬਦ ਦੇ ਮਹਾਤਮ ਕਿੱਥੋਂ ਦੱਸ ਰਹੇ ਨੇ ਤੇ ਕਿੱਥੋਂ ਆ ਰਹੇ ਨੇ। ਤੇ ਅੱਜ ਵੀ ਤੁਹਾਡੇ ਨਾਲ ਇੱਕ ਸ਼ਬਦ ਲੈ ਕੇ ਮੈਂ ਕੁਝ ਸਾਂਝਾ ਕਰਨ ਲੱਗਾ। ਉਹ ਸ਼ਬਦ ਦੀ ਸ਼ਕਤੀ, ਉਹ ਸ਼ਬਦ ਦੀ ਕਰਾਮਾਤ। ਉਹ ਸ਼ਬਦ ਦੇ ਬਾਰੇ ਮੈਂ ਪਹਿਲਾਂ ਦੱਸ ਦਿਆਂ ਕਿ ਪੁਰਾਤਨ ਸਮੇਂ ਦੇ ਵਿੱਚ ਜਦ ਵੀ ਰਿਸ਼ੀ ਮੁਨੀ ਕੋਈ ਵੀ ਕੰਮ ਕਰਦੇ ਸੀ, ਚਾਹੇ ਉਹ ਅਗਨੀ ਬਾਲਦੇ ਸੀ, ਚਾਹੇ ਉਹ ਅਗਨੀ ਨੂੰ ਸ਼ਾਂਤ ਕਰਦੇ ਸੀ, ਚਾਹੇ ਪਾਣੀ ਪ੍ਰਗਟ ਕਰਦੇ ਸੀ, ਚਾਹੇ ਹਵਾ ਪ੍ਰਗਟ ਕਰ ਦਿੰਦੇ ਸੀ, ਕੁਛ ਵੀ ਪ੍ਰਗਟ ਕਰਦੇ ਸੀ, ਉਹ ਮੰਤਰਾਂ ਦੀ ਸ਼ਕਤੀ ਦੇ ਨਾਲ, ਸ਼ਬਦ ਦੀ ਸ਼ਕਤੀ ਦੇ ਨਾਲ, ਮੰਤਰ ਤੇ ਸ਼ਬਦ ਦੀ ਸ਼ਕਤੀ ਦੇ ਨਾਲ ਹੀ ਇਹ ਚੀਜ਼ ਸੰਭਵ ਸੀ ਉਸ ਵਕਤ। ਉਹ ਇਸ ਵਾਸਤੇ ਸੰਭਵ ਸੀ ਕਿਉਂਕਿ ਉਹਨਾਂ ਨੇ ਸ਼ਬਦ ਸਿੱਧ ਕੀਤੇ ਹੋਏ ਸੀ। ਹੁਣ ਸ਼ਬਦ ਸਿੱਧ ਕਰਨਾ ਕੀ ਹੈ? ਬਾਰ-ਬਾਰ ਇੱਕ ਚੀਜ਼ ਨੂੰ ਉਚਾਰਨ ਕਰੀ ਜਾਈਏ, ਸਾਡੇ ਮਨ ਦੇ ਵਿੱਚ ਉਹ ਚੀਜ਼ ਭਰ ਜਾਂਦੀ ਹੈ, ਉਹ ਸਾਡੀਆਂ ਨਾੜਾਂ ਦੇ ਵਿੱਚ, ਸਾਡੀਆਂ ਰਗਾਂ ਦੇ ਵਿੱਚ ਰਚ ਜਾਂਦੀ ਹੈ ਤੇ ਉਸ ਦੀ ਜਿਹੜੀ ਔਰਾ ਵਾ, ਉਸ ਦੀ ਜਿਹੜੀ ਵਾਈਬ੍ਰੇਸ਼ਨ ਹੈ, ਉਹ ਸਾਨੂੰ ਉਦੋਂ ਪਤਾ ਲੱਗਦੀ ਹੈ ਜਦ ਉਹ ਸ਼ਬਦ ਅਸੀਂ ਕਿਤੇ ਵਰਤਦੇ ਹਾਂ ਤੇ ਸਾਡਾ ਕੰਮ ਹੋ ਜਾਂਦਾ ਹੈ। ਇਸੇ ਨੂੰ ਹੀ ਸ਼ਬਦ ਸਿੱਧ ਹੋਣਾ ਕਹਿੰਦੇ ਨੇ ਕਿ ਵੀ ਕਿਸੇ ਦੇ ਉੱਤੇ ਸ਼ਬਦ ਪੜ੍ਹ ਦਿੱਤਾ ਤੇ ਸਿੱਧ ਹੋ ਗਿਆ। ਤੇ ਪੁਰਾਤਨ ਰਿਸ਼ੀ ਮੁਨੀ ਇਸੇ ਤਰ੍ਹਾਂ ਹੀ ਕਰਦੇ ਸੀ। ਉਹ ਸ਼ਬਦ ਸਿੱਧ ਕਰਨ ਦੇ ਲਈ ਬਾਰ-ਬਾਰ ਉਸ ਮੰਤਰਾਂ ਦਾ ਉਚਾਰਨ ਕਰਦੇ ਸੀ, ਲੱਖ ਵਾਰ ਕਰਦੇ ਸੀ, 1.25 ਲੱਖ ਕਰਦੇ ਸੀ, ਕਿੰਨੇ ਕਿੰਨੇ ਲੱਖਾਂ ਵਾਰ, ਕਈ ਕਈ ਸਾਲ ਲੱਗੇ ਰਹਿੰਦੇ ਸੀ। ਤੇ ਜਦ ਉਸ ਸ਼ਬਦ ਤੋਂ ਸ਼ਕਤੀ ਪ੍ਰਗਟ ਹੁੰਦੀ ਸੀ, ਚਾਹੇ ਉਹ ਦੇਵਤੇ ਪ੍ਰਗਟ ਹੁੰਦੇ ਸੀ, ਚਾਹੇ ਕੋਈ ਵੀ ਸ਼ਕਤੀ ਪ੍ਰਗਟ ਲਾ ਲਓ, ਉਸੇ ਵਕਤ ਸ਼ਬਦ ਸਿੱਧ ਹੋ ਜਾਂਦਾ ਸੀ, ਉਹਨਾਂ ਨੂੰ ਪਤਾ ਲੱਗ ਜਾਂਦਾ ਸੀ। ਤੇ ਜਦ ਉਹ ਸ਼ਬਦ ਕਿਤੇ ਵਰਤਦੇ ਸੀ, ਚਾਹੇ ਉਹ ਅਗਨੀ ਨੂੰ ਪ੍ਰਗਟ ਕਰਨ ਦੇ ਲਈ, ਪਾਣੀ ਨੂੰ ਪ੍ਰਗਟ ਕਰਨ ਦੇ ਲਈ, ਹਵਾ ਨੂੰ ਪ੍ਰਗਟ ਕਰਨ ਦੇ ਲਈ, ਕੋਈ ਵੀ ਵਸਤੂ ਸੰਸਾਰ ਦੀ ਨੂੰ ਪ੍ਰਗਟ ਕਰਨ ਦੇ ਲਈ, ਤੇ ਉਹਨਾਂ ਨੂੰ ਪਤਾ ਲੱਗ ਜਾਂਦਾ ਸੀ ਕਿ ਸ਼ਬਦ ਸਿੱਧ ਹੋ ਗਿਆ। ਇਸੇ ਤਰ੍ਹਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪੁਰਾਣਿਕ ਗ੍ਰੰਥਾਂ ਦੇ ਅਨੁਸਾਰ ਸਾਡੇ ਸਿੱਖ ਜਗਤ ਦੇ ਵਿੱਚ ਬੜੇ-ਬੜੇ ਪੁਰਾਤਨ ਗ੍ਰੰਥ ਮੌਜੂਦ ਨੇ ਜੋ ਸ਼ਹੀਦਾਂ ਸਿੰਘਾਂ ਨੇ ਲਿਖੇ ਹੋਏ ਨੇ। ਉਹਨਾਂ ਹੀ ਗ੍ਰੰਥਾਂ ਦੇ ਵਿੱਚੋਂ ਕੁਝ ਹਵਾਲੇ ਨੇ, ਜਿਵੇਂ ਸਭ ਤੋਂ ਪੁਰਾਣਾ ਗ੍ਰੰਥ ਕਵੀ ਸੰਤੋਖ ਸਿੰਘ ਦਾ ਲਿਖਿਆ ਹੋਇਆ ਸ੍ਰੀ ਗੁਰਪ੍ਰਤਾਪ ਸੂਰਜ ਪ੍ਰਕਾਸ਼ ਗ੍ਰੰਥ। ਇਸੇ ਤਰ੍ਹਾਂ ਹੋਰ ਵੀ ਬੜੇ ਗ੍ਰੰਥ ਨੇ, ਮੁਕਤ ਮਾਰਗ ਗ੍ਰੰਥ ਹੈ ਸ਼ਹੀਦ ਬਾਬਾ ਤਾਰਾ ਸਿੰਘ ਜੀ ਵਾਂ ਦਾ। ਇਸ ਵਾਸਤੇ ਅੱਜ ਜਿਹੜਾ ਮੈਂ ਸ਼ਬਦ ਤੁਹਾਡੇ ਅੱਗੇ ਰੱਖਣ ਲੱਗਾ, ਉਹ ਸ਼ਬਦ ਅਗਨੀ ਦੇ ਸਪਰਸ਼ ਤੋਂ ਪੈਦਾ ਹੋਇਆ ਸਾੜ ਨੂੰ ਸ਼ਾਂਤ ਕਰ ਦਿੰਦਾ ਹੈ। ਚਾਹੇ ਕਿਸੇ ਦੇ ਉੱਤੇ ਗਰਮ ਦੁੱਧ ਡੁੱਲਿਆ ਹੋਵੇ, ਗਰਮ ਪਾਣੀ ਡੁੱਲਿਆ ਹੋਵੇ, ਗਰਮ ਸਬਜ਼ੀ ਜਾਂ ਕੈਮੀਕਲ ਡੁੱਲਿਆ ਹੋਵੇ, ਕਿਸੇ ਵੀ ਪ੍ਰਕਾਰ ਦੀ ਅਗਨੀ ਦਾ ਸਪਰਸ਼ ਉਹਦੀ ਸਕਿਨ ਦੇ ਉੱਤੇ ਹੋਇਆ ਹੋਵੇ ਜਾਂ ਅਗਨੀ ਕਿਸੇ ਜਗ੍ਹਾ ਦੇ ਉੱਤੇ ਲੱਗੀ ਹੋਵੇ, ਚਾਹੇ ਜੰਗਲਾਂ ਦੇ ਵਿੱਚ, ਚਾਹੇ ਘਰਾਂ ਦੇ ਵਿੱਚ, ਚਾਹੇ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਕਸਬਿਆਂ ਦੇ ਵਿੱਚ, ਚਾਹੇ ਝੁੱਗੀਆਂ ਦੇ ਵਿੱਚ, ਕਿਤੇ ਵੀ ਅਗਨੀ ਲੱਗੀ ਹੋਵੇ, ਉਸੇ ਵਕਤ ਇਹ ਸ਼ਬਦ ਪੜਨ ਦੇ ਨਾਲ ਅਗਨੀ ਦਾ ਸਾੜ ਸ਼ਾਂਤ ਹੋ ਜਾਏਗਾ, ਅਗਨੀ ਸ਼ਾਂਤ ਹੋ ਜਾਏਗੀ। ਕਿਉਂਕਿ ਜਿੱਥੋਂ ਅਗਨੀ ਬਣੀ ਹੈ, ਜਿਸ ਨੇ ਬਣਾਈ ਹੈ, ਉਸੇ ਦਾ ਹੀ ਸ਼ਬਦ ਪੜ੍ਹ ਦਈਏ ਤੇ ਫਿਰ ਅਗਨੀ ਤਾਂ ਆਪਣੇ ਆਪ ਹੀ ਸ਼ਾਂਤ ਹੋਏਗੀ। ਗਉੜੀ ਗੁਆਰੇਰੀ ਮਹੱਲਾ ਪੰਜਵਾਂ। ਸਤਿਗੁਰ ਦਰਸ਼ਨ ਅਗਨ ਨਿਵਾਰੀ, ਸਤਿਗੁਰ ਭੇਟਤ ਹਉਮੈ ਮਾਰੀ। ਸਤਿਗੁਰ ਸੰਗ ਨਾਹੀ ਮਨ ਡੋਲੇ, ਅੰਮ੍ਰਿਤ ਬਾਣੀ ਗੁਰਮੁਖ ਬੋਲੇ। ਇਹ ਸ਼ਬਦ ਪੜਨ ਦੇ ਨਾਲ ਅਗਨੀ ਤੋਂ ਸਪਰਸ਼ ਹੋਈ ਕੋਈ ਵੀ ਚੀਜ਼ ਦਾ ਸਾੜ, ਉਹਦੇ ਉੱਤੇ ਸਾੜ ਜੋ ਖਤਮ ਹੋ ਜਾਏਗਾ। ਇਸ ਮੰਤਰ ਨੂੰ ਵਰਤਣਾ ਕਿਵੇਂ ਹੈ? ਹੱਥ ਦੇ ਵਿੱਚ ਪਾਣੀ ਲੈ ਲੈਣਾ, ਥੋੜਾ ਜਿਹਾ ਪਾਣੀ ਲੈ ਕੇ, ਜਿਵੇਂ ਪੁਰਾਤਨ ਸਮੇਂ 'ਚ ਰਿਸ਼ੀ ਮੁਨੀ ਕਰਦੇ ਸੀ, ਪਾਣੀ ਥੋੜਾ ਜਿਹਾ ਲੈ ਲੈਂਦੇ ਸੀ, ਉਹਦੇ ਉੱਤੇ ਸ਼ਬਦ ਜਾਂ ਮੰਤਰ ਪੜ੍ਹ ਕੇ ਤੇ ਮਾਰ ਦਿੰਦੇ ਸੀ। ਇਸੇ ਤਰ੍ਹਾਂ ਤੁਸੀਂ ਕਰਨਾ, ਹੱਥ ਦੇ ਵਿੱਚ ਪਾਣੀ ਲੈ ਲੈਣਾ, ਇਹ ਸ਼ਬਦ ਪੜ੍ਹ ਦੇਣਾ, ਗਉੜੀ ਗੁਆਰੇਰੀ ਮਹੱਲਾ ਪੰਜਵਾਂ ਸ਼ਬਦ ਪੜ੍ਹਨਾ ਹੈ। ਸਤਿਗੁਰ ਦਰਸ਼ਨ ਅਗਨ ਨਿਵਾਰੀ, ਸਤਿਗੁਰ ਭੇਟਤ ਹਉਮੈ ਮਾਰੀ, ਸਤਿਗੁਰ ਸੰਗ ਨਾਹੀ ਮਨ ਡੋਲੇ, ਅੰਮ੍ਰਿਤ ਬਾਣੀ ਗੁਰਮੁਖ ਬੋਲੇ। ਬਸ ਅੱਖਾਂ ਖੋਲ ਕੇ ਉਹਦੇ ਵੱਲ, ਜਲ ਵੱਲ ਦੇਖ ਕੇ ਤੇ ਛਿੱਟਾ ਮਾਰ ਦੇਣਾ ਉਸੇ ਵਕਤ। ਤੇ ਇਹ ਜਿਸ ਤਰ੍ਹਾਂ ਪੁਰਾਣੇ ਗ੍ਰੰਥਾਂ 'ਚ ਲਿਖਿਆ ਉਸੇ ਤਰ੍ਹਾਂ ਹੀ ਮੈਂ ਦੱਸਿਆ, ਛਿੱਟਾ ਮਾਰ ਦੇਣਾ, ਉਸੇ ਵਕਤ ਅਗਨੀ ਦਾ ਜੋਸ਼, ਅਗਨੀ ਦਾ ਜੋ ਸਾੜ ਪਿਆ ਉਹ ਸ਼ਾਂਤ ਹੋ ਜਾਏਗਾ। ਮੈਂ ਫੇਰ ਇੱਕ ਵਾਰੀ ਤਰੀਕਾ ਦੱਸ ਦਿਆਂ ਤਰਤੀਬ ਦੇ ਨਾਲ। ਹੱਥ ਦੇ ਵਿੱਚ ਪਾਣੀ ਲੈਣਾ ਥੋੜਾ ਜਿਹਾ, ਉਹਦੇ ਉੱਤੇ ਸ਼ਬਦ ਪੜ੍ਹਨਾ, ਗਉੜੀ ਗੁਆਰੇਰੀ ਮਹੱਲਾ ਪੰਜਵਾਂ। ਸਤਿਗੁਰ ਦਰਸ਼ਨ ਅਗਨ ਨਿਵਾਰੀ, ਸਤਿਗੁਰ ਭੇਟਤ ਹਉਮੈ ਮਾਰੀ, ਸਤਿਗੁਰ ਸੰਗ ਨਾਹੀ ਮਨ ਡੋਲੇ, ਅੰਮ੍ਰਿਤ ਬਾਣੀ ਗੁਰਮੁਖ ਬੋਲੇ। ਅੱਖਾਂ ਖੋਲ ਕੇ ਪਾਣੀ ਦਾ ਛਿੱਟਾ ਉਸੇ ਜਗ੍ਹਾ ਤੇ ਮਾਰ ਦੇਣਾ ਜਿਸ ਜਗ੍ਹਾ ਦੇ ਉੱਤੇ ਅਗਨੀ ਨੇ ਸਪਰਸ਼ ਕੀਤਾ, ਚਾਹੇ ਉਹ ਕਿਸੇ ਜਗ੍ਹਾ ਦੇ ਉੱਤੇ ਹੈ, ਚਾਹੇ ਤੁਹਾਡੀ ਸਕਿਨ ਦੇ ਉੱਤੇ ਹੈ। ਸਾਰੇ ਇੱਕ ਦਫਾ ਸੁਣ ਲਓ, ਮੈਂ ਦੋ ਦਫਾ ਇਹ ਤਰਕੀਬ ਦੱਸ ਦਿੱਤੀ। ਤੇ ਇਸ ਤਰਕੀਬ ਦੇ ਕਰਨ ਦੇ ਨਾਲ, ਕਿਉਂਕਿ ਇਹ ਸ਼ਬਦ ਦਾ ਮਹਾਤਮ ਵੀ ਇਹੀ ਨਿਕਲਦਾ ਤੇ ਅਰਥ ਵੀ ਇਹੀ ਨਿਕਲਦੇ ਨੇ, ਚਾਹੇ ਕਿਸੇ ਨੂੰ ਤ੍ਰਿਸ਼ਨਾ ਦੀ ਅੱਗ ਲੱਗੀ ਹੋਵੇ, ਪੰਜੇ ਵਿਕਾਰਾਂ ਦੀ ਅੱਗ ਲੱਗੀ ਹੋਵੇ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਦੀ ਅੱਗ, ਉਹਨੂੰ ਵੀ ਸ਼ਾਂਤ ਕਰ ਦੇਗੀ। ਤੇ ਚਾਹੇ ਉਹ ਬਾਹਰਲੀ ਅੱਗ ਹੋਵੇ, ਚਾਹੇ ਅੰਦਰਲੀ ਅੱਗ ਹੋਵੇ। ਜੇ ਅੰਦਰਲੀ ਅੱਗ ਹੋਵੇ ਤੇ ਆਪਣੇ ਉੱਤੇ ਛਿੱਟੇ ਮਾਰੇ ਜਾਂ ਕਿਸੇ ਦੇ ਉੱਤੇ ਛਿੱਟੇ ਮਾਰੇ, ਉਹ ਅਗਨੀ ਸ਼ਾਂਤ ਕਰ ਦੇਗੀ, ਉਹ ਅਗਨੀ ਨੂੰ ਸ਼ਾਂਤ ਕਰ ਦੇਗਾ। ਇਹ ਸ਼ਬਦ ਐਸਾ ਹੈ। ਤੇ ਅੱਜ ਦੇ ਸ਼ਬਦ ਦਾ ਮਹਾਤਮ ਵੀ ਇਹੀ ਹੈ, ਇਹਦੇ ਅਰਥ ਵੀ ਇਹੀ ਨਿਕਲਦੇ ਨੇ। ਤੇ ਅੱਜ ਇਹ ਸ਼ਬਦ ਦਾ ਮਹਾਤਮ ਦੱਸਣ ਦੇ ਲਈ ਇਹੀ ਚੀਜ਼ ਸੀ ਕਿ ਲੋਕਾਂ ਤੱਕ ਪਹੁੰਚ ਸਕੇ ਕਿ ਗੁਰਬਾਣੀ ਦੇ ਵਿੱਚ ਕਿੰਨੀ ਸ਼ਕਤੀ ਹੈ। guru granth sahib ਜੀ ਮਹਾਰਾਜ ਦੇ ਐਸੇ ਸ਼ਬਦ ਨੇ ਜੋ ਕਲਾ ਵਰਤਾਉਂਦੇ ਨੇ, ਕਰਾਮਾਤ ਵਰਤਾਉਂਦੇ ਨੇ। ਉਸ ਸਮੇਂ ਜੇਕਰ ਰਿਸ਼ੀਆਂ ਮੁਨੀਆਂ ਦੇ ਕੋਲ ਇਹ ਚੀਜ਼ਾਂ ਸੀ, ਕਿਸ ਤਰ੍ਹਾਂ ਸੀ, ਪਰ ਉਹ ਚੀਜ਼ਾਂ ਸਾਨੂੰ ਵੀ ਦਿੱਤੀਆਂ, ਪਰ ਅਸੀਂ ਕਿਸੇ ਹੋਰ ਪਾਸੇ ਨਾ ਜਾਈਏ। ਪਰ ਸਾਡੇ ਵਿੱਚ ਇੱਕ ਖਾਮੀ ਹੈ ਕਿ ਅਸੀਂ ਗੁਰੂ ਦੀ ਦਿੱਤੀ ਹੋਈ ਗੱਲ ਨੂੰ ਵਿਚਾਰਦੇ ਨਹੀਂ, ਸਮਝਦੇ ਨਹੀਂ।
ਸ਼ਰਧਾ ਦੇ ਨਾਲ ਪੜ੍ਹਦੇ ਨਹੀਂ, ਤੇ ਜੇਕਰ ਪੜ੍ਹ ਲਈਏ ਤੇ ਜੀਵਨ ਸਫਲਾ ਹੋ ਜਾਏਗਾ। ਇਹ ਸ਼ਬਦ ਅਗਨੀ ਦੇ ਸਪਰਸ਼ ਤੋਂ, ਅਗਨੀ ਦਾ ਸਪਰਸ਼ ਹੋਣ ਤੋਂ ਬਾਅਦ ਜੋ ਸਾੜ ਪੈਦਾ ਹੁੰਦਾ ਉਹਨੂੰ ਖਤਮ ਕਰ ਦੇਵੇਗਾ, ਉਹਦੇ ਸਾੜ ਨੂੰ ਬਿਲਕੁਲ ਹੀ ਨਾਮੋ ਨਿਸ਼ਾਨ ਮਿਟਾ ਦੇਵੇਗਾ। ਤੇ ਇਸ ਵਾਸਤੇ ਇਹ ਸ਼ਬਦ ਪੜ੍ਹੀਏ ਤਾਂ ਕਿ ਮਨ ਦੀ ਅਗਨੀ ਤੇ ਤਨ ਦੀ ਅਗਨੀ ਸ਼ਾਂਤ ਹੋ ਸਕੇ। ਤੇ ਮੈਨੂੰ ਦਿਓ ਇਜਾਜ਼ਤ, ਭੁੱਲਾਂ ਚੁੱਕਾਂ ਦੀ ਮੁਆਫੀ ਜੀ। ਮੈਂ ਤੁਹਾਡਾ ਆਪਣਾ ਮਨਪ੍ਰੀਤ ਸਿੰਘ, ਤੇ ਤੁਸੀਂ ਜੁੜੇ ਰਹੋ ਮੇਰੇ ਇਸ ਚੈਨਲ ਦੇ ਨਾਲ, ਸਬਸਕ੍ਰਾਈਬ ਕਰ ਦੇਵੋ, ਲਾਈਕ ਐਂਡ ਸ਼ੇਅਰ ਕਰ ਦੇਵੋ। ਅੱਜ ਇਹ ਸ਼ਬਦ ਦਾ ਮਹਾਤਮ ਇੰਨਾ ਹੀ, ਭੁੱਲਾਂ ਚੁੱਕਾਂ ਦੀ ਮੁਆਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁੜੇ ਰਹੋ ਮੇਰੇ ਨਾਲ।